ਅੰਕਲ, ਜਦੋਂ ਲੋਕ ਤੁਹਾਨੂੰ ਦੇਖਦੇ ਆ, ਤੁਹਾਡੀ ਵੀਡੀਓ ਦੇਖਦੇ ਆ, ਨੀਚੇ ਕਮੈਂਟ ਜ਼ਰੂਰ ਕਰਦੇ ਨੇ ਵੀ ਅਸੀਂ ਬਹੁਤ ਡੋਰਾਂ ਇਹਨਾਂ ਤੋਂ ਲਿੱਤੀਆਂ ਨੇ, ਮਤਲਬ ਬੱਚੇ ਸੀਗੇ ਉਹ ਵੱਡੇ ਹੋ ਗਏ, ਉਹਨਾਂ ਦੇ ਬੱਚਿਆਂ ਤੱਕ ਨੂੰ ਡੋਰਾਂ ਮਿਲ ਗਈ ਆ।
ਹਾਂ, ਤਾਂ ਸਾਨੂੰ ਆ ਵੀ ਕਹਿੰਦੇ ਆ, ਕਹਿੰਦੇ ਅਸੀਂ ਤੁਹਾਡੇ ਛੋਟੇ ਛੋਟੇ ਜਾ ਕੇ ਡੋਰ ਦਿੰਦੇ ਸੀ, ਅੱਜ ਅਸੀਂ ਐਡੇ ਵੱਡੇ ਹੋ ਗਏ ਆ।
ਹਾਂ ਹਾਂ ਹਾਂ, ਤੁਹਾਡੀ ਡੋਰ 'ਚ ਅਜਿਹਾ ਕੀ ਖਾਸ ਹੁੰਦਾ ਹੈ, ਕਿਉਂ ਇੰਨੇ ਮਸ਼ਹੂਰ?
ਖਾਸ ਇਹ ਜਿਹੜਾ ਸਾਡੇ ਉਹ ਕੱਚ ਔਰ ਦੇਵੀ ਹੈ ਨਾ, ਜਿਹੜੀ ਅਸੀਂ ਬਣਾਉਂਦੇ ਹਾਂ, ਉਹ ਕੋਈ ਕਾਰੀਗਰ ਇੱਥੇ ਜਾਣਦਾ ਨਹੀਂ।
ਹਾਂ ਹਾਂ, ਅੱਛਾ, ਠੀਕ ਹੈ।
ਯਾਨੀ ਕਿ ਜਿਹੜੀ ਡੋਰ ਅਸੀਂ ਲਾਉਂਦੇ ਹਾਂ, ਉਹ ਚੀਜ਼ ਕਿਸੇ ਨੂੰ ਪਤਾ ਨਹੀਂ।
ਹਾਂ, ਠੀਕ। ਅੰਕਲ, ਡੋਰਾਂ ਦੀਆਂ ਦੁਕਾਨਾਂ ਤਾਂ ਹੋਰ ਵੀ ਬਹੁਤ ਨੇ, ਲੋਕ ਤੁਹਾਡੇ ਕੋਲ ਹੀ ਜ਼ਿਆਦਾ ਕਿਉਂ ਆਉਂਦੇ ਨੇ?
ਲਾ ਜੀ, ਇਹ ਚੀਜ਼ ਨਾ ਸਾਡੀ ਜਿਹੜੀ ਡੋਰ ਹੈ, ਇਹ China ਨੂੰ, ਬਰੇਲੀ ਨੂੰ ਅਸੀਂ ਇੱਕ ਮਿੰਟ 'ਚ ਨਾਲ ਨਹੀਂ ਲੱਗਣ ਦਿੰਦੀ।
ਹਾਂ, ਅੱਛਾ।
ਦੂਜਾ, ਅਸੀਂ ਡੋਰ ਘੱਟ ਨਹੀਂ ਵੇਚਦੇ, ਨਾ ਡੁਪਲੀਕੇਟ ਧਾਗਾ ਵੇਚਦੇ ਆ।
ਹਾਂ, ਇਹ ਇੰਨੀ ਪੱਕੀ ਕਿਵੇਂ ਬਣ ਜਾਂਦੀ ਹੈ ਵੀ ਕਹਿੰਦੇ China ਦੀ ਡੋਰ ਨੂੰ ਵੀ ਮਾਤ ਪਾ ਦਿੰਦੀ ਆ?
ਇੱਦਾਂ ਹਾਂਜੀ ਹਾਂਜੀ, ਕੱਟ ਦਿੰਦੀ ਹੈ ਜੀ China ਡੋਰ ਨੂੰ ਜੀ।
ਹਾਂ, ਇਹ ਕਿੰਨੀਆਂ ਕੁ ਸੀਜ਼ਨ ਦੀ ਕਿੰਨੀ ਕੁ ਨੜੇ ਤੁਸੀਂ ਆਈਡੀਆ ਹੈਗਾ ਵੀ ਕਿੰਨੇ ਕੁ ਤਿਆਰ ਕਰ ਲੈਂਦੇ ਹੋ?
ਹਾਂਜੀ, ਰੋਜ਼ ਦੇ ਅਸੀਂ 60 ਨੜੇ ਤਿਆਰ ਕਰ ਲਈਦੇ ਜੀ ਅਤੇ 60 ਦੇ 60 ਹੀ ਵਿਕ ਜਾਂਦੇ ਜੀ ਸਾਡੇ।
ਅੱਛਾ ਅੱਛਾ, ਠੀਕ ਹੈ।
ਇੰਨੀ ਡਿਮਾਂਡ ਹੈ ਡੋਰ ਦੀ ਸਾਡੀ।
ਹਾਂ, ਕਿਹੜੇ ਕੁੰਤਰਾਮ ਪ੍ਰਕਾਸ਼ ਲਾਹੌਰੀਆ ਦੇ ਨਾਂ ਤੋਂ ਮਸ਼ਹੂਰ।
ਹਾਂ, ਕੁੰਤ ਪ੍ਰਕਾਸ਼ ਲੋੜੀ ਹੈ।
Jan Hetaishi, TRP नहीं भरोसा आपका।
ਪਤੰਗਾਂ ਦਾ ਹੁਣ ਸੀਜ਼ਨ ਆ ਰਿਹਾ, ਲੋਕ ਛੱਤਾਂ ਤੇ ਆਪਣੀ ਚੜ੍ਹ ਕੇ ਪਤੰਗਬਾਜ਼ੀਆਂ ਕਰਦੇ ਨੇ, ਬੱਚਿਆਂ ਨੂੰ ਬਹੁਤ ਸ਼ੌਂਕ ਹੁੰਦਾ। ਆਮ ਤੌਰ 'ਤੇ ਲੋਹੜੀ ਤੇ ਜਿਹੜਾ ਆ ਲੋਕ ਪਤੰਗਬਾਜ਼ੀਆਂ ਕਰਦੇ ਨੇ, ਮੇਲੇ ਤੱਕ ਲੱਗਦੇ ਨੇ, ਅੱਜ ਕੱਲ੍ਹ ਮੁਕਾਬਲੇ ਤੱਕ ਪਤੰਗਬਾਜ਼ੀਆਂ ਦੇ ਹੁੰਦੇ ਨੇ। ਪਰ ਅੱਜ ਤੁਹਾਨੂੰ Ludhiana ਦੇ ਉਸ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦੇ ਨਾਲ ਤੁਹਾਡੀਆਂ ਬਹੁਤ ਯਾਦਾਂ ਜਿਹੜੀਆਂ ਨੇ ਜੁੜੀਆਂ ਹੋਣਗੀਆਂ ਪਿਛਲੇ ਲੰਬੇ ਅਰਸੇ ਤੋਂ, ਜਿਨ੍ਹਾਂ ਤੋਂ ਤੁਸੀਂ ਆ ਕੇ ਆਪਣੇ ਪਿਤਾ ਦੇ ਨਾਲ ਜਾਂ ਆਪਣੇ ਬੱਚੇ ਦੇ ਨਾਲ ਇੱਥੋਂ ਆ ਕੇ ਡੋਰ ਤੁਸੀਂ ਖਰੀਦਦੇ ਹੋਵੋਗੇ। ਬਹੁਤ ਸਾਰੇ ਲੋਕਾਂ ਦੀਆਂ ਯਾਦਾਂ ਇੱਥੇ ਜੁੜੀਆਂ ਹੋਣੀਆਂ, ਜਿਹੜੇ ਜਿਹੜੇ ਇਹਨਾਂ ਨੂੰ ਪਛਾਣ ਵੀ ਲੈਣਗੇ ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਵੀ ਕਮੈਂਟ ਕਰਕੇ ਦੱਸ ਸਕਦੇ ਨੇ। ਤਾਂ Ludhiana ਦਰੇਸੀ ਗਰਾਊਂਡ ਕੁੰਤ ਪ੍ਰਕਾਸ਼ ਲਾਹੌਰੀਆ ਉਹਨਾਂ ਦੀ ਹੱਟੀ ਤੇ ਅਸੀਂ ਪਹੁੰਚੇ ਹਾਂ ਤੇ ਬਹੁਤ ਲੰਬੇ ਅਰਸੇ ਤੋਂ 57 ਸਾਲ ਤੋਂ ਤਾਂ ਖੁਦ ਇਹ ਕੰਮ ਡੋਰ ਦਾ ਕਰ ਹੀ ਰਹੇ ਨੇ, ਪਰ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਪਾਕਿਸਤਾਨ ਵੇਲੇ ਦੇ ਡੋਰ ਦਾ ਕੰਮ ਕਰ ਰਹੇ ਨੇ ਲਾਹੌਰ ਦੇ ਵਿੱਚ, ਤਾਂ ਹੀ ਇਹਨਾਂ ਨੂੰ ਕੁੰਤ ਪ੍ਰਕਾਸ਼ ਲਾਹੌਰੀਆ ਦੇ ਨਾਮ ਤੋਂ ਇਹ ਮਸ਼ਹੂਰ ਨੇ ਔਰ ਬਹੁਤ ਲੋਕਾਂ ਦੀਆਂ ਇਹਨਾਂ ਦੇ ਨਾਲ ਯਾਦਾਂ ਜੁੜੀਆਂ ਹੋਈਆਂ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਅੰਕਲ, 57 ਸਾਲ ਤੁਸੀਂ ਦੱਸਿਆ ਡੋਰ ਦੇ ਇੱਥੇ ਹੋ ਗਏ, ਤੁਹਾਡੇ ਪਿਤਾ ਜੀ ਲਾਹੌਰ ਤੋਂ ਸੀ।
ਹਾਂਜੀ,
ਥੋੜ੍ਹਾ ਜਿਹਾ ਪਹਿਲਾਂ ਬੈਕਗ੍ਰਾਉਂਡ ਦੱਸੋ, ਕਿਸ ਤਰ੍ਹਾਂ ਲਾਹੌਰ ਤੋਂ ਇੱਥੇ ਆਏ, ਕਿੱਦਾਂ ਡੋਰ ਦਾ ਕੰਮ ਦੇ ਵਿੱਚ ਤੁਹਾਡਾ ਪਰਿਵਾਰ ਪਿਆ ਸੀ?
ਮੇਰੇ ਪਿਤਾ ਜੀ ਇਕੱਲੇ ਹੀ ਲਾਹੌਰ ਦਾ ਕੰਮ ਕਰਦੇ ਸੀ ਉੱਥੇ, ਯਾਨੀ ਉੱਥੇ ਸਿੱਖੇ, ਉੱਥੇ ਹੀ ਰਹਿੰਦੇ ਸੀ।
ਅੱਛਾ ਅੱਛਾ,
ਯਾਨੀ ਕਿ ਉੱਥੋਂ ਫਿਰ ਇੱਧਰ ਆ ਗਏ ਆਪਣਾ, ਅਤੇ ਇੱਥੇ ਵੀ ਆ ਗਏ, ਇਹੋ ਕੰਮ ਚਾਲੂ ਕੀਤਾ।
ਠੀਕ ਹੈ। ਹਾਂ,
ਉਸ ਲਈ ਵੀ ਸਾਡਾ ਨਾਂ ਬੜਾ ਮਸ਼ਹੂਰ ਸੀ।
ਠੀਕ ਹੈ।
ਜਿਹੜੇ ਅਸੀਂ ਛੋਟੇ ਛੋਟੇ ਸੀ ਨਾ, ਉਸ ਲਈ ਵੀ ਸਾਡੇ ਕੋਲ ਸਾਰਾ ਸ਼ਹਿਰ ਦਾ ਨਾ ਬੜਾ ਨਾਂ ਸੀ ਸਾਡਾ।
ਹਾਂ, ਹੂੰ, ਅੱਛਾ,
ਉਹ ਨਾਂ ਅਸੀਂ ਖਰਾਬ ਨਹੀਂ ਕੀਤਾ ਅੱਜ ਤੱਕ, ਉਸ ਤੋਂ ਉਹਨੂੰ ਉੱਪਰ ਲੈ ਕੇ ਗਏ ਹਾਂ।
ਹਾਂ, ਅੰਕਲ, ਜਦੋਂ ਲੋਕ ਤੁਹਾਨੂੰ ਦੇਖਦੇ ਆ, ਤੁਹਾਡੀ ਵੀਡੀਓ ਦੇਖਦੇ ਆ, ਨੀਚੇ ਕਮੈਂਟ ਜ਼ਰੂਰ ਕਰਦੇ ਨੇ ਵੀ ਅਸੀਂ ਬਹੁਤ ਡੋਰਾਂ ਇਹਨਾਂ ਤੋਂ ਲਿੱਤੀਆਂ ਨੇ, ਮਤਲਬ ਬੱਚੇ ਸੀਗੇ ਉਹ ਵੱਡੇ ਹੋ ਗਏ, ਉਹਨਾਂ ਦੇ ਬੱਚਿਆਂ ਤੱਕ ਨੂੰ ਡੋਰਾਂ ਦਿੰਦੇ ਆ।
ਹਾਂ, ਤਾਂ ਸਾਨੂੰ ਆ ਵੀ ਕਹਿੰਦੇ ਆ, ਕਹਿੰਦੇ ਅਸੀਂ ਤੁਹਾਡੇ ਛੋਟੇ ਛੋਟੇ ਜਾ ਕੇ ਡੋਰ ਦਿੰਦੇ ਸੀ, ਅੱਜ ਅਸੀਂ ਐਡੇ ਵੱਡੇ ਹੋ ਗਏ ਆ।
ਹਾਂ ਹਾਂ ਹਾਂ। ਤੁਹਾਡੀ ਡੋਰ 'ਚ ਅਜਿਹਾ ਕੀ ਖਾਸ ਹੁੰਦਾ ਹੈ, ਕਿਉਂ ਇੰਨੇ ਮਸ਼ਹੂਰ ਹੈ?
ਖਾਸ ਇਹ ਹੈ, ਜਿਹੜਾ ਸਾਡੇ ਉਹ ਕੱਚ ਔਰ ਲੇਵੀ ਹੈ ਨਾ, ਜਿਹੜੀ ਅਸੀਂ ਬਣਾਉਂਦੇ ਹਾਂ, ਉਹ ਕੋਈ ਕਾਰੀਗਰ ਇੱਥੇ ਜਾਣਦਾ ਨਹੀਂ।
ਹਾਂ ਹਾਂ। ਅੱਛਾ, ਠੀਕ ਹੈ।
ਯਾਨੀ ਕਿ ਜਿਹੜੀ ਡੋਰ ਅਸੀਂ ਲਾਉਂਦੇ ਹਾਂ, ਉਹ ਚੀਜ਼ ਕਿਸੇ ਨੂੰ ਪਤਾ ਨਹੀਂ।
ਹਾਂ,
ਉਹ ਰਾਜਾ ਹੈ ਸਾਡਾ।
ਉਹ ਰਾਜ ਹੈ ਤੁਹਾਡਾ, ਹੈ ਨਾ? ਅੱਛਾ ਅੰਕਲ, ਇਸ ਅੱਡੇ ਤੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਐਸ ਅੱਡੇ ਤੇ ਮੰਨੋ, ਇੱਥੇ ਦਲੀਸੀ ਜਿਵੇਂ ਕਰਦਾ ਹੈ 57 ਸਾਲ ਪਹਿਲਾਂ ਉੱਥੇ ਹੋਈਦਾ ਸੀ, ਪਹਿਲਾਂ ਇੱਧਰ ਆ ਗਏ ਪਿੱਛੇ, ਯਾਨੀ ਕਿ ਗਰਾਊਂਡ 'ਚ ਹੀ ਰਹੇ ਹਾਂ।
ਕਿੰਨੇ ਸਾਲ ਹੋ ਗਏ? ਅੱਛਾ, ਸ਼ੁਰੂ ਤੋਂ ਇੱਥੇ। ਹਾਂ ਹਾਂ। ਕਿੰਨੀ ਕੁ ਡੋਰ ਜਦੋਂ ਸੀਜ਼ਨ ਆਉਂਦਾ ਹੈ, ਕਿੰਨੀ ਕੁ ਡੋਰ ਜਿਹੜੀ ਹੈ ਵਿਕ ਜਾਂਦੀ ਹੈ ਤੁਹਾਡੀ? ਕਿੰਨੇ ਕੁ ਦਿਨ ਪਹਿਲਾਂ ਹੀ ਸਾਰਾ ਖਾਲੀ ਹੋ ਜਾਂਦਾ?
ਅਸੀਂ ਦੀਵਾਲੀ ਤੋਂ ਬਾਅਦ ਕੰਮ ਚਾਲੂ ਕਰੀਦਾ।
ਠੀਕ ਹੈ।
ਪਹਿਲਾਂ 12 ਮਹੀਨੇ ਕਰੀਦਾ ਸੀ ਦੁਕਾਨ, ਹੁਣ ਅਸੀਂ ਦੀਵਾਲੀ ਤੋਂ ਬਾਅਦ ਚਾਲੂ ਕਰੀਦਾ, ਗਰਮੀ 'ਚ ਬਹੁਤੀ ਆਉਂਦਾ ਨਹੀਂ।
ਹਾਂ ਜੀ।
ਜਦ ਦੁਸਹਿਰੇ ਬਾਅਦ ਚਾਲੂ ਕਰੀਦਾ, ਉਦੋਂ ਜਦੋਂ ਤੋਂ ਲੁਹਾਣੀ ਚਾਲੂ ਕਰਦੇ ਆ, ਅੱਧਾ ਦੁਕਾਨ ਹੁਣੇ ਖਾਲੀ ਹੋ ਗਈ ਹੈ।
ਹਾਂ ਹਾਂ ਹਾਂ। ਤੇ ਹਜੇ ਲੋਹੜੀ ਨੂੰ ਟਾਈਮ ਪਿਆ, ਲੋਹੜੀ ਤੇ ਉਡਾਉਂਦੇ ਨੇ।
ਮੈਂ ਲੋਹੜੀ ਟਾਈਮ ਇਹ ਦੁਕਾਨ ਖਾਲੀ ਪਈ ਹੈ, ਅੱਗੇ ਭਰੀ ਹੁੰਦੀ ਹੈ, ਦੁਕਾਨ ਖਾਲੀ ਹੋ ਗਈ ਹੋਣੀ।
ਹਾਂ ਹਾਂ ਹਾਂ।
ਹੁਣ ਜਿੰਨੀ ਲੱਗਦੀ ਉਨੀ ਵਿਕੀ ਜਾਂਦੀ, ਲੋਕ ਲਈ ਜਾਂਦੇ ਆ।
ਅੱਛਾ।
ਕਾਰੀਗਰ ਲੱਗੇ, ਜਿੰਨੀ ਸ਼ਾਮ ਨੂੰ ਲੱਗ ਜਾਣ 50-60 ਲੜੇ ਜਾਂ ਉਹੀਓ ਵੇਚ ਰਹੇ ਆ।
ਹਾਂ ਹਾਂ ਹਾਂ। ਅੰਕਲ, ਡੋਰਾਂ ਦੀਆਂ ਦੁਕਾਨਾਂ ਤਾਂ ਹੋਰ ਵੀ ਬਹੁਤ ਨੇ, ਲੋਕ ਤੁਹਾਡੇ ਕੋਲ ਹੀ ਜ਼ਿਆਦਾ ਕਿਉਂ ਆਉਂਦੇ ਨੇ?
ਲਾ ਜੀ, ਇਹ ਚੀਜ਼ ਨਾ ਸਾਡੀ ਜਿਹੜੀ ਡੋਰ ਹੈ, ਇਹ China ਨੂੰ, ਬਰੇਲੀ ਨੂੰ ਅਸੀਂ ਇੱਕ ਮਿੰਟ 'ਚ ਨਾਲ ਨਹੀਂ ਲੱਗਣ ਦਿੰਦੀ।
ਹਾਂ। ਅੱਛਾ।
ਦੂਜਾ, ਅਸੀਂ ਡੋਰ ਘੱਟ ਨਹੀਂ ਵੇਚਦੇ, ਨਾ ਡੁਪਲੀਕੇਟ ਧਾਗਾ ਵੇਚਦੇ ਆ।
ਹਾਂ
ਬਾਜ਼ਾਰ ਸਾਰੇ 'ਚ ਡੁਪਲੀਕੇਟ ਧਾਗਾ, ਜਿੰਨੀ ਬਰੇਲੀ ਡੋਰ ਆਉਂਦੀ ਹੈ, ਡੁਪਲੀਕੇਟ ਧਾਗਾ ਆ ਰਿਹਾ।
ਹਾਂ। ਠੀਕ ਹੈ। ਇੱਥੇ ਤੁਸੀਂ ਲਿਖਿਆ ਹੋਇਆ ਡੋਰ ਘੱਟ ਤੇ ਨਕਲੀ ਸਾਬਤ ਕਰਨ ਨੂੰ 11,000 ਇਨਾਮ ਦੇ।
ਤੇ ਬਾਕੀ 11,000 ਰੁਪਇਆ ਇਨਾਮ ਹੈ ਜੀ।
ਹਾਂ।
ਕੋਈ ਵੀ ਸਾਡੀ ਡੋਰ ਦੁਕਾਨ 'ਤੇ ਡੋਰ ਨਕਲੀ ਸਾਬਤ ਕਰੇ ਜਾਂ ਘੱਟ ਸਾਬਤ ਕਰੇ, ਅਸੀਂ ਉਹਨੂੰ 11,000 ਰੁਪਇਆ ਇਨਾਮ ਦਿੰਦੇ ਹਾਂ।
ਇੰਨਾ ਵਿਸ਼ਵਾਸ ਹੈ ਆਪਣੀ ਡੋਰ ਤੇ?
ਆਪਣੀ ਡੋਰ 'ਤੇ ਇੰਨਾ ਵਿਸ਼ਵਾਸ ਹੈ।
ਹਾਂ। ਅੰਕਲ, ਜਿਵੇਂ ਹੁਣ China ਦੀ ਡੋਰ ਆਉਂਦੀ ਹੈ, ਹਾਲਾਂਕਿ ਸਰਕਾਰ ਨੇ ਬੈਨ ਕੀਤੀ ਹੋਈ ਹੈ, ਇਹ China ਦੀ ਡੋਰ ਨੂੰ ਮੁਕਾਬਲਾ ਕਰ ਲੈਂਦੀ ਹੈ?
ਇਹ China ਡੋਰ ਨੂੰ ਨਾਲ ਨਹੀਂ ਲੱਗਣ ਦਿੰਦੀ ਸਾਡੀ ਗੋਲਡ ਦੀ ਡੋਰ।
ਅੱਛਾ, ਇੰਨੀ ਮਜ਼ਬੂਤ ਹੈ ਇਹ।
ਹਾਂ, ਖਿੱਚਾਂ ਨਾਲ ਦੋਨੇ ਡੋਰਾਂ ਸਾਡੀਆਂ China ਡੋਰ ਨੂੰ ਨਾਲ ਨਹੀਂ ਲੱਗਣ ਦਿੰਦੀਆਂ।
ਹਾਂ
ਇਹਦਾ ਪਤਾ ਕੀ ਇੱਕ ਇਹਦੇ ਨਾਲ ਬੱਚੇ ਨੂੰ ਕੋਈ ਨੁਕਸਾਨ ਨਹੀਂ ਹੈਗਾ, ਕਿਸੇ ਪੰਛੀ ਨੂੰ ਜਾਂ ਹੋਰ ਕਿਸੇ ਨੂੰ ਬਿਲਕੁਲ ਨੁਕਸਾਨ ਨਹੀਂ ਹੈਗਾ।
ਹਾਂ ਹਾਂ।
ਇਹਦਾ ਚੀਰਾ ਆ ਵੀ ਜਾਂਦਾ ਜਰਾ ਮਾਸਾ, ਅਤੇ ਉਹ ਯਾਨੀ ਕਿ ਆਪਣਾ ਜਿਹੜਾ ਤੇਲ ਲਾਓ ਗਰਮ ਪਾਣੀ ਦਾ, ਠੀਕ ਹੋ ਜਾਂਦਾ, ਜਾਂ ਵੈਸਲੀਨ ਲਾਓ, ਜੋ ਮਰਜ਼ੀ ਲਾਓ।
ਅੱਛਾ। ਹਾਂ। ਅੰਕਲ, ਜਿਵੇਂ ਲੋਕ ਕਈ ਕਹਿੰਦੇ ਨੇ ਕਿ China ਦੀ ਡੋਰ ਆਉਣ ਦੇ ਨਾਲ ਉਹਨਾਂ ਦੇ ਆਹ ਵਾਲੀਆਂ ਡੋਰਾਂ ਦੇ ਕੰਮ ਘੱਟ ਗਏ, ਤੁਹਾਡੇ ਕਦੀ ਕੰਮ ਤੇ ਅਸਰ ਪਿਆ?
ਮੇਰਾ ਕੰਮ ਤੇ ਨਹੀਂ ਕੋਈ ਫਰਕ ਪਿਆ, ਮੇਰਾ ਉਸੇ ਤਰ੍ਹਾਂ ਚੱਲਿਆ ਆ ਰਿਹਾ।
ਹਾਂ ਹਾਂ। ਹੁਣ ਜਦੋਂ ਸੀਜ਼ਨ ਆ ਰਿਹਾ, ਲੋਕ ਕਿੰਨੀ ਕੁ ਚਾਅ ਦੇ ਨਾਲ ਇੱਥੋਂ ਹੀ ਆ ਕੇ ਲੈ ਰਹੇ ਨੇ?
ਹਾਂਜੀ,
ਹਾਂ। ਕਿੰਨੇ ਕੁ ਚਾਅ ਨਾਲ ਆ ਰਹੇ ਨੇ ਲੋਕ?
ਮੇਰੇ ਕੋਲ ਸਾਰੇ ਪੰਜਾਬ ਛੱਡ ਕੇ ਹਿੰਦੁਸਤਾਨ ਦਾ ਗਾਹਕ ਹੈ।
ਅੱਛਾ।
ਮੇਰੇ ਕੋਲ ਗੁਜਰਾਤ ਤੋਂ ਵੀ ਆਉਂਦੇ ਆ, ਰਾਜਸਥਾਨ ਤੋਂ ਵੀ ਆਉਂਦੇ ਆ, ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਸੰਗਰੂਰ, ਸਾਰੇ ਪੰਜਾਬ ਦਾ ਗਾਹਕ ਆਉਂਦਾ ਮੇਰੇ ਕੋਲ।
ਹਾਂ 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 ਹਾਂ। ਕਿਹੜੇ ਕੁੰਤਰਾਮ ਪ੍ਰਕਾਸ਼ ਲਾਹੌਰੀਆ ਦੇ ਨਾਂ ਤੋਂ ਮਸ਼ਹੂਰ ਹੋ?
ਹਾਂ, ਕੁੰਤ ਪ੍ਰਕਾਸ਼ ਲੋਹੜੀ ਵਾਲਾ।
ਹਾਂ। ਅੰਕਲ, ਹੁਣ ਜਿਸ ਤਰ੍ਹਾਂ ਤੁਹਾਡੇ ਪਿਤਾ ਜੀ ਇਹ ਕੰਮ ਕਰਦੇ ਸੀ, ਤੁਸੀਂ ਕਰਨ ਲੱਗ ਗਏ, ਤੁਹਾਡੀ ਅੱਗੇ ਪੀੜ੍ਹੀ ਇਸ ਕੰਮ ਦੇ ਵਿੱਚ ਆਈ?
ਨਹੀਂ ਜੀ, ਹੈ ਨਹੀਂ।
ਨਹੀਂ। ਹਾਂ।
ਮੈਂ ਅੱਗੇ ਹੈ ਨਹੀਂ ਸਾਡੀ ਪੀੜ੍ਹੀ।
ਅੱਛਾ।
ਅੱਗੇ ਸਾਡੀ ਪੀੜ੍ਹੀ ਸਾਡੀ ਪੜ੍ਹੀ ਲਿਖੀ ਹੈ।
ਅੱਛਾ, ਤੇ ਉਹਨਾਂ ਨੇ ਨਹੀਂ ਸੋਚਿਆ ਵੀ ਇਹ ਕੰਮ ਸਾਂਭੀਏ?
ਉਹਨਾਂ ਜੀ ਨਾ, ਉਹਨਾਂ ਨੇ ਕਿੱਥੇ ਦਾ ਲਿਆ ਤਾਂ ਪ੍ਰੋਫੈਸਰ ਲੱਗੇ ਹੋਏ ਆ।
ਅੱਛਾ, ਤੇ ਫਿਰ ਤੁਸੀਂ ਇਸ ਕੰਮ ਦਾ ਫਿਰ ਫਿਊਚਰ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਭਵਿੱਖ ਕੀ?
ਇਹ ਤਾਂ ਮੇਰੇ ਤੇ ਮੈਂ ਜਦ ਤੱਕ ਕਰਨਾ ਕਰਦਾ, ਬਾਅਦ 'ਚ ਜਿਹੜੇ ਕਾਰੀਗਰ ਆ ਉਹ ਸਾਂਭ ਲੈਣਗੇ।
ਹਾਂ ਜੀ, ਪਰ ਇਹ ਚੱਲਦਾ ਰਹੂਗਾ ਇੱਥੇ।
ਹੁਣ ਹਾਂਜੀ, ਉਹ ਵੀ ਇਸੇ ਨਾਂ 'ਤੇ ਚਲਾਉਣਗੇ ਫਿਰ।
ਹਾਂ ਹਾਂ ਬਿਲਕੁਲ। ਤਾਂ ਇਹ ਡੋਰ ਇਹਨਾਂ ਨੇ ਦਿਖਾਈ ਹੈ ਤੇ ਹੁਣ ਬਣਦੀ ਵੀ ਦਿਖਾ ਰਹੇ ਆ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਇੱਥੇ ਬਣਦੀ ਹੈ। ਤਾਂ ਮਾਂਝਾ ਲੱਗਦਾ ਇੱਥੇ, ਤਾਂ ਧੁੱਪ ਦੇ ਵਿੱਚ ਇਹ ਮਾਂਝਾ ਜਿਹੜਾ ਆ ਤਿਆਰ ਕੀਤਾ ਜਾਂਦਾ ਆ, ਲੱਗਦਾ ਆ, ਤੇ ਇੱਥੋਂ ਫਿਰ ਡੋਰ ਜਿਹੜੀ ਹੈ ਚਰਖੜੀਆਂ ਤੇ ਚੜਾ ਕੇ ਇਸ ਨੂੰ ਲੋਕਾਂ 'ਚ ਵੇਚ ਦਿੱਤਾ ਜਾਂਦਾ। ਤਾਂ China ਦੀ ਡੋਰ ਦਾ ਵੀ ਮੁਕਾਬਲਾ ਅੱਜ ਤੱਕ ਕਹਿੰਦੇ ਇਸ ਦਾ ਨਹੀਂ ਕਰ ਪਾਈ China ਦੀ ਡੋਰ ਨੂੰ। ਇਹਨਾਂ ਦੀ ਡੋਰ ਜਿਹੜੀ ਹੈ ਕੁਛ ਨਹੀਂ ਸਮਝਦੀ ਤੇ ਇਹ ਨੁਕਸਾਨ ਵੀ ਨਹੀਂ ਕਰਦੀ। ਜੇ ਕਿਸੇ ਦੇ ਕੋਈ ਚੀਰਾ ਆ ਵੀ ਜਾਂਦਾ ਤਾਂ ਗਰਮ ਪਾਣੀ ਦੇ ਨਾਲ ਹੱਥ ਧੋ ਕੇ ਉਹ ਠੀਕ ਹੋ ਜਾਂਦਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਮਾਂਝਾ ਜਿਹੜਾ ਲੱਗਦਾ ਆ। ਅੰਕਲ, ਇਹ ਕਿਸ ਤਰੀਕੇ ਦੇ ਨਾਲ ਇਹ ਮਾਂਝਾ ਲੱਗਦਾ, ਕਿੱਦਾਂ ਤਿਆਰ ਇਹ ਕਰਦੇ ਹੋ?
ਉਹ ਮਾਝਾ ਲਾ ਰਿਹਾ ਜੀ ਮੁੰਡਾ, ਆਹ ਮੁੰਡਾ।
ਹੈਂ, ਉਹ ਲਗਾ ਰਹੇ ਨੇ। ਤਾਂ ਉਹ ਮਾਂਝਾ ਜਿਹੜਾ ਤਿਆਰ ਕਰਕੇ ਇੱਥੇ ਉਹ ਲਗਾਉਂਦੇ ਨੇ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਅੰਕਲ, ਇਹ ਮਾਂਝਾ ਲਗਾ ਰਹੇ ਹੋ, ਕਿਸ ਤਰ੍ਹਾਂ ਇਹ ਤਿਆਰ ਹੁੰਦਾ, ਕਿੰਨੀ ਦੇਰ ਦੇ ਵਿੱਚ ਤੁਸੀਂ ਡੋਰ ਨੂੰ ਪੂਰਾ ਮਾਂਝਾ ਲਾ ਕੇ ਤਿਆਰ ਕਰ ਦਿੰਦੇ ਹੋ?
ਦੇਖੋ ਜੀ, ਦੋ ਨੜਿਆਂ ਨੂੰ 2 ਘੰਟੇ ਲੱਗ ਜਾਂਦੇ ਜੀ।
ਅੱਛਾ।
ਮਾਂਝਾ ਤਿਆਰ ਕਰਨ ਦੀ ਗੱਲ ਹੈ, ਇੱਕ ਕੱਚ ਤੇ ਅਲਾਰੋਟ ਦੀ ਲੇਵੀ, ਦੋ ਚੀਜ਼ਾਂ ਮਿਕਸ ਕਰਕੇ ਅਸੀਂ ਮਾਂਝਾ ਤਿਆਰ ਕਰ ਲਈਦਾ ਜੀ।
ਹਾਂ ਹਾਂ। ਅੱਛਾ।
ਤੇ ਇਹਦੇ 'ਚ ਕੋਈ ਕੈਮੀਕਲ ਨਹੀਂ ਪਾਉਂਦੇ ਅਸੀਂ, ਹੋਰ ਕੁਛ ਨਹੀਂ ਪਾਉਂਦੇ, ਬਸ ਤੇ ਮਾਂਝਾ ਤਿਆਰ ਹੋ ਜਾਂਦਾ ਜੀ।
ਹਾਂ ਹਾਂ ਹਾਂ। ਇਹ ਇੰਨੀ ਪੱਕੀ ਕਿਵੇਂ ਬਣ ਜਾਂਦੀ ਹੈ ਵੀ ਕਹਿੰਦੇ China ਦੀ ਡੋਰ ਨੂੰ ਵੀ ਮਾਤ ਪਾ ਦਿੰਦੀ ਆ?
ਇੱਦਾਂ ਹਾਂਜੀ, ਕੱਟ ਦਿੰਦੀ ਹੈ ਜੀ China ਡੋਰ ਨੂੰ ਜੀ।
ਹਾਂ।
China ਡੋਰ ਨੂੰ ਅਸੀਂ ਕੱਟ ਦਿੰਦੇ ਹਾਂ ਜੀ, ਇਹ ਡੋਰ ਸਾਡੀ।
ਅੱਛਾ। ਹਾਂ
ਹਾਂਜੀ, ਇੱਕ ਤਾਂ ਇਹ ਤੁਹਾਨੂੰ ਹੋਰ ਗੱਲ ਦੱਸਾਂ, ਇਹ ਵਰਧਮਾਨ ਨੇ ਧਾਗਾ ਹੀ ਬੜਾ ਵਧੀਆ ਕੱਢਿਆ ਹੋਇਆ ਕਿ China ਡੋਰ ਨੂੰ ਮਾਰ ਮਾਰਨ ਵਾਸਤੇ।
ਜੀ। ਅੱਛਾ।
ਹਾਂਜੀ,
ਹਾਂ, ਤੇ ਜਿਵੇਂ ਕੱਟ ਕੁੱਟ ਵੀ ਜਿਵੇਂ ਕਈ ਵਾਰੀ ਬੱਚਿਆਂ ਦੇ ਲੱਗ ਜਾਂਦਾ, ਇਹ ਕੋਈ ਨੁਕਸਾਨ ਨਹੀਂ ਕਰਦੀ?
ਕੋਈ ਨੁਕਸਾਨ ਨਹੀਂ ਕਰਦਾ ਸਾਡੀ ਡੋਰ ਦਾ, ਇਹ ਧਾਗੇ ਦੀ ਡੋਰ ਹੈ ਜੀ ਇਹ ਵਾਲੀ।
ਹਾਂ
China ਦੀ ਡੋਰ ਨਾਲ ਚੀਰਾ ਵੀ ਆ ਜਾਂਦਾ ਤੇ ਡਾਕਟਰ ਕੋਲ ਟਾਂਕੇ ਲਵਾਉਣੇ ਪੈਂਦੇ ਆ ਜੀ।
ਬਿਲਕੁਲ।
ਹਾਂਜੀ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ China ਡੋਰ ਨਾ ਉਡਾਓ।
ਹਾਂ ਹਾਂ
ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਕਿ China ਡੋਰ ਨਾ ਉਡਾਓ।
ਹਾਂ ਹਾਂ।
ਹਾਂਜੀ
ਇਹ ਕਿੰਨੀਆਂ ਕੁ ਸੀਜ਼ਨ ਦੀ ਕਿੰਨੀ ਕੁ ਨੜੇ ਤੁਸੀਂ ਆਈਡੀਆ ਹੈਗਾ ਵੀ ਕਿੰਨੇ ਕੁ ਤਿਆਰ ਕਰ ਲੈਂਦੇ ਹੋ?
ਹਾਂਜੀ, ਰੋਜ਼ ਦੇ ਅਸੀਂ 60 ਨੜੇ ਤਿਆਰ ਕਰ ਲਈਦੇ ਜੀ, ਤੇ 60 ਦੇ 60 ਹੀ ਵਿਕ ਜਾਂਦੇ ਜੀ ਸਾਡੇ।
ਅੱਛਾ। ਅੱਛਾ, ਠੀਕ ਹੈ।
ਇੰਨੀ ਡਿਮਾਂਡ ਹੈ ਡੋਰ ਦੀ ਸਾਡੀ।
ਹਾਂ, ਤੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ?
ਮੈਨੂੰ 30 ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ, ਇਸੇ ਅੱਡੇ ਤੇ ਕਰ ਰਹੇ ਹੋ?
ਹਾਂਜੀ, ਇਸੇ ਅੱਡੇ 'ਤੇ ਹੀ ਕਰਦੇ ਜੀ।
ਹਾਂ, ਪੁਰਾਣੇ ਸ਼ਹਿਰ ਦੇ ਲੋਕ ਅੱਜ ਵੀ ਆਉਂਦੇ ਨੇ, ਜਿਹੜੇ ਪਹਿਲਾਂ ਆਪ ਬੱਚੇ ਸੀ ਉਹ ਲੈਣ ਆਉਂਦੇ ਸੀ, ਹੁਣ ਆਪਣੇ ਬੱਚਿਆਂ ਨਾਲ ਆਉਂਦੇ ਨੇ ਲੈਣ?
ਹਾਂਜੀ, ਬਹੁਤ ਆਉਂਦੇ ਜੀ, ਆਪਣੇ ਬੱਚਿਆਂ ਨਾਲ ਆਉਂਦੇ ਆ ਜੀ, ਵੱਡੇ ਹੋ ਗਏ ਆ।
ਹਾਂ
ਤੇ ਸਿਰਫ ਸ਼ੌਂਕ China ਡੋਰ ਦਾ ਬੱਚਿਆਂ ਨੂੰ ਹੀ ਆ, ਤੇ ਬੱਚੇ ਵੀ ਹਟ ਜਾਣਗੇ ਜਦ ਮਾਂ ਪਿਓ ਹਟ ਗਿਆ ਤੇ।
ਹਾਂ ਹਾਂ। ਬਿਲਕੁਲ ਬਿਲਕੁਲ।
ਹਾਂਜੀ।
ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਡੋਰ ਨੂੰ ਮਾਂਝਾ ਲੱਗਦਾ ਹੈ ਤੇ ਡੋਰ ਜਿਹੜੀ ਹੈ ਤਿਆਰ ਹੁੰਦੀ ਹੈ। ਤਾਂ ਅੱਜ ਵੀ ਪੁਰਾਣੇ ਲੋਕ ਜਿਹੜੇ ਨੇ ਇਸ ਅੱਡੇ ਤੇ ਆ ਕੇ ਡੋਰ ਲੈਂਦੇ ਨੇ, ਕਿਉਂਕਿ ਕੁੰਤ ਪ੍ਰਕਾਸ਼ ਲਾਹੌਰੀਆ ਦਾ ਡੋਰ ਦੇ ਵਿੱਚ ਨਾਮ ਜਿਹੜਾ ਆ ਉਹ ਅੱਜ ਵੀ ਬਰਕਰਾਰ ਹੈ। ਤਾਂ ਹੋਰ ਅਪਡੇਟਸ ਸੀ ਸਾਨੂੰ ਜੁੜੋ ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi Ludhiana. ਧੰਨਵਾਦ।